ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਕੋਟ ਕਰੋੜ ਕਲਾਂ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਵੱਡੇ ਹਾਈਵੇ ਦੇ ਉੱਤੇ ਹੀ ਇਹ ਵਸਿਆ ਹੋਇਆ ਨਗਰ ਆ। ਸੁਖਦੇਵ ਸਿੰਘ ਸੋਖੀ ਬਾਈ ਕੇ ਘਰੇ ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਮਿੱਤਰੋ। ਤੇ ਅੱਜ ਦੋ ਜਾਨਵਰ ਦਿਖਾਉਣੇ, ਕਹਿਣ ਤੋਂ ਭਾਵ ਦੋ ਵਹਿੜਾਂ ਦਿਖਾਉਣੀਆਂ, ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ। ਕਿੰਨੇ ਦੁੱਧ ਤੇ ਕਿੰਨੇ ਦਿਨਾਂ ਦੀ ਕਿਹੜੀ ਵਹਿੜ ਚੱਲਦੀ ਆ, ਉਹ ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਸੁਖਦੇਵ ਬਾਈ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਉਹ ਉਹ ਬੈਠਦਾ ਹੋ ਗਿਆ ਪੰਜ ਸੱਤ ਦਿਨ ਸੂਈ ਨੂੰ।
ਇਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਉਣੇ ਜੀ, ਜੇ ਨਹੀਂ ਪਰਲੀ ਗਈ ਉੱਧਰ ਇੱਧਰਲੀ ਉਧਰਲੀ, ਠੀਕ ਆ ਬਾਈ, ਠੀਕ ਠੀਕ।
ਹਾਂ, ਉਹ ਪਈ ਉਧਰ ਨੰਬਰ ਤੇ ਆ। ਉਹ ਸੌ ਪੰਜ ਸੌ ਉਹ ਤਾਂ ਉਧਰ ਦੀ ਉਧਰਲੀ। ਹਾਂ, ਉਹ ਤਾਂ ਸੋਲਾਂ। ਹਾਂ, ਇਹ ਕੱਲ੍ਹ ਦੀ ਇੱਕ ਦਿਨ ਦੀ ਸੂਈ ਆ।
ਇਹ ਇੱਧਰਲੀ ਇੱਕ ਦਿਨ ਦੀ ਸੂਈ ਆ। ਉਹ ਪਰਲੀ ਜਿਹੜੀ ਥੱਲੇ ਕਿੰਨੇ ਦਿਨਾਂ ਦੀ ਸੂਈ ਅੱਜ ਹੋ ਗਿਆ ਉਹਨੂੰ?
ਹਾਂ, ਇਹ ਪਰ ਵੱਛੀ ਹੈ। ਉਹਨੂੰ ਹੋ ਗਿਆ ਹਫਤਾ ਦਸ ਦਿਨ। ਉਹ ਬੱਚਾ ਹੈ।
ਉਹਦਾ ਆਹ ਲਾਲ ਬੱਚਾ ਹੈ, ਠੀਕ ਹੈ।
ਹਾਂ, ਲਾਲ ਬੱਚਾ ਹੈਗਾ, ਪੰਦਰਾਂ ਸੋਲਾਂ ਕਿਲੋ ਬੋਲਾ ਦੁੱਧ ਤਾਂ ਪੰਦਰਾਂ ਸੋਲਾਂ ਕਿਲੋ ਹੋਊਗਾ।
ਅੱਛਾ ਸੁਖਦੇਵ ਬਾਈ, ਕਿੰਨਾ ਦੁੱਧ ਹੋਊਗਾ ਬੋਲਾ ਹੁਣ ਤਿਆਰ ਆ ਕੰਡੇ ਵਾਲਾ ਸੀਰਾ ਚੋਣ ਚਾਣ ਨੂੰ ਜਿਹੜਾ ਮਰਜ਼ੀ ਚੋਲੇ ਹੈ ਮਲਾ ਤੇ ਮਾੜਾ ਜਿਹਾ ਸਿੰਗ ਕੱਢ ਗਈ ਇੱਕ ਹਨਾ, ਉਹ ਕੱਦ ਕਾਠ ਚੰਗਾ ਗਾਂ ਦਾ।
ਹਾਂ ਹਾਂ, ਇਹਨਾਂ ਦਾ। ਹਾਂ, ਠੀਕ ਹੈ। ਹਾਂ ਹਾਂ, ਇਹ ਉਹਨੇ। ਹਾਂ, ਇੱਕ ਥੋੜਾ ਕਰ ਜੇ। ਹਾਂ, ਨਹੀਂ, ਕੱਦ ਕਾਠ ਚੰਗਾ।
ਹੂੰ ਆਇਆ ਸੁਖਦੇਵ ਬਾਈ, ਤੇਰੇ ਹਿਸਾਬ ਨਾਲ ਕਿੰਨਾ ਦੁੱਧ ਦੇ ਜੂਗੀ, ਕਿਉਂਕਿ ਤੇਰਾ ਤਜਰਬਾ ਬਹੁਤ ਲੰਮਾ।
ਇਹ ਇਹ ਤਜਰਬਾ ਬਾਈ ਗੱਲ ਨਹੀਂ, ਮੈਂ ਤਾਂ ਵੀਹ ਤੋਂ ਬਾਈ ਦੇ ਦੂਗੀ। ਆਪਾਂ ਜਿੰਨਾ ਅੱਜ ਅਸਾਂ ਉਹਨਾਂ ਦਾ ਬਣੀ ਵੇਖ ਲਾ ਜਿੰਨੀ।
ਦੁੱਧ ਦੁੱਧ ਵੀਹ ਕਿਲੋ ਦਾ ਦੇ ਦੂਗੀ ਬੱਚੀ, ਕਿਉਂਕਿ ਵਿਲਕ ਮੇਨ ਬਹੁਤ ਸਟਰੋਂਗ ਆ ਬੈਠ ਦੀ।
ਹਾਂ, ਉਹਨੇ ਦੇ ਦੂਗੀ। ਹਾਂ ਹਾਂ,
ਹੂੰ ਬਾਕੀ ਕੱਦ ਵੀ ਹੈਗਾ ਬਾਈ ਹਨਾ।
ਕੱਦ ਵੀ ਹੈਗਾ। ਹਾਂ, ਸਾਰਾ ਕੁਝ ਹੈਗਾ, ਤਾਂ ਲੇਵੇ ਵੀ ਚੰਗੀ ਆ।
ਹੂੰ ਹੂੰ ਥਣ ਵੀ ਚੰਗਾ ਹੈਗਾ।
ਉਹ ਕੱਲ੍ਹ ਦੀ ਸੂਈ ਥੋੜੀ ਘੱਟ ਬਣੀ, ਕੱਲ੍ਹ ਦੀ ਸੂਈ ਆ, ਇਹ ਸਾਰੀ ਜੋੜ ਕੇ ਤੜਕੇ ਜੋਈ ਆ।
ਹੂੰ ਬਾਕੀ ਇੱਕ ਗੱਲ ਹੋਰ ਆ ਨਾ ਸੁਖਦੇਵ ਬਾਈ, ਇਹੋ ਜਿਹੀ ਚੀਜ਼ ਆ ਜਿਹੜੀ ਛੇਤੀ ਬਿਮਾਰੀ ਵੀ ਨਹੀਂ ਕਵਰ ਕਰਦੀ।
ਹਾਂਜੀ, ਹਾਂ ਹਾਂ ਹਾਂ, ਨਹੀਂ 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 ਹੁੰਦੀ, ਇਹ ਨਹੀਂ ਹੁੰਦੀ, ਜਮਾਂ ਹੀ ਨਹੀਂ ਕਰਮ ਵਾਲੀ।
ਹਾਂ ਚੰਗੀ ਚੀਜ਼ ਆ।
ਹਾਂ, ਚੰਗੀ ਹੈ।
ਕਿੰਨੇ ਦੀ ਦੇ ਦਿਆਂਗੇ ਸੁਖਦੇਵ ਬਾਈ? ਇਹ ਸੱਤਰ ਮਾਨ ਤਣ ਵਿੱਚੋਂ ਇਹ ਕਿੰਨੇ ਦੀ ਆਈਡੀਆ ਦੇ ਦਈਏ?
ਸੱਤਰ ਮਾਣ ਤਾਂ ਕਰ ਦਿਆਂਗੇ ਪੈਸੇ ਤੇ।
ਹਾਂ ਨਾ ਹਾਂ ਨਾ ਪੱਕੀ ਜੀ ਠਾਵਾ ਕਰਦੇ ਬਸ ਠੀਕ ਆ ਬਈ।
ਹੈਂ, ਆਹ ਦੇ ਦਿਆਂਗੇ ਸੱਠ ਬਾਹਠ ਦੀ।
ਆਲੇ ਮਿੱਤਰੋ ਬਾਹਠ ਹਜ਼ਾਰ ਦੀ ਵਹਿੜ ਮਿਲ ਜੂਗੀ, ਟਿਕਾਣੇ ਦੀ ਵੱਛੀ ਆ, ਜਮਾ ਖੁੰਝੇ ਨਾ ਰਹਿ ਜੇ ਅਜੇ ਹੁਣ ਵੱਛਾ ਮਗਰ ਆ ਬਾਈ।
ਹਾਂ ਹਾਂ,
ਤੇ ਆਹ ਬਾਈ ਵਹਿੜ ਜਿਹੜੀ ਪਹਿਲਣੀ ਸੂਈ ਏ,
ਇਹ ਕੱਲ੍ਹ ਦੀ ਰਾਤ ਦੀ ਸੂਈ, ਪਹਿਲੇ ਸੂਈ ਹੈ।
ਇਹ ਪਲੂਣੀ ਆ ਹੈ, ਠੀਕ ਆ ਬਾਈ, ਠੀਕ ਆ।
ਪਲੂਣ ਪਲੂਣ। ਇਹ ਥੱਲੇ ਦਸ ਬਾਰਾਂ ਕਿਲੋ ਬੋਲਾ ਜੀ ਬੋਲਾ, ਕੱਲ੍ਹ ਰਾਤ ਹੀ ਸੂਈ ਹੈ।
ਦਸ ਗਿਆਰਾਂ ਕਿਲੋ ਬੋਲਾ ਮਾਲਾ ਹਜੇ ਖਾਲੀ ਵੀ ਨਹੀਂ ਕੀਤੀ, ਦੁੱਧ ਤਾਂ ਸਕਦੇ ਬਾਈ ਤੇਰੇ ਉੱਪਰ ਵੀ।
ਨਹੀਂ ਖਾਲੀ ਕਿਤੇ ਰਾਤ। ਹਾਂ ਹਾਂ, ਜ਼ਿਆਦਾ ਦੇ ਦੂਗੀ, ਜਾਤ ਬਰੀ ਹੈ।
ਹੂੰ ਵੱਛੀ ਜਾਤ ਬਹੁਤ ਆ।
ਹਾਂ, ਜਾਤ ਬਹੁਤ ਅੱਛੀ, ਮਗਰ ਚੰਗੀ ਹੈ ਜੀ।
ਅੱਛਾ ਵੱਛੀ ਆ ਇਹਦੇ ਮਗਰ, ਲੈ ਫਿਰ ਤਾਂ ਹੋਰ ਤੋਹਫਾ ਬਣ ਗਿਆ ਕਿ ਵੱਛੀ ਆ ਦੀਪ ਇਹਦੇ ਮਗਰ ਵੀ ਬਾਈ, ਵਿਖਾ ਦੀ ਚੰਗੀ ਤਰ੍ਹਾਂ।
ਹਾਂਜੀ ਹਾਂਜੀ, ਹਾਂ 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 ਹਾਂ, ਅੱਛੀ ਹੈ।
ਚੋਣ ਚਾਣ ਕਿਵੇਂ ਲੱਗਾ ਬਾਈ ਇਹਨੂੰ?
ਚੋਣ ਬਹੁਤ ਚੰਗਾ।
ਥੋੜੀ ਜਿਹੀ ਜਿਵੇਂ ਕਹਿ ਦਿੰਦੇ ਫਿੱਕੀ ਰਹਿ ਗਈ ਹੈ ਨਾ।
ਹਾਂ, ਥੋੜੀ ਫਿੱਕੀ ਸਾਂਭੀ ਨਹੀਂ ਗਏ ਨੇ, ਉਹ ਬਾਹਲੀ ਫਿੱਕੀ ਰਹਿ ਗਈ ਥੋੜੀ ਜਿਹੀ, ਉਹ ਚੰਗੀ ਆ।
ਹੂੰ ਹੂੰ ਜੇ ਸਾਂਭੀ ਹੁੰਦੀ ਤਾਂ ਗੱਲ ਹੋਰ ਬਣ ਜਾਣੀ ਸੀ ਨਾ।
ਹਾਂ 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 ਹਾਂ, ਆ ਵੱਛੀ ਨਾਲ ਵਿਖਾ ਦੇ।
ਵੱਛੀ ਦਿਖਾਈਂਦੀ ਬਈ ਇਹਦੀ। ਹੂੰ ਵੱਛੀ ਬਹੁਤ ਘੈਂਟ ਆ ਹਨਾ।
ਨਹੀਂ, ਵੱਛੀ ਬਹੁਤ ਚੰਗੀ ਆ।
ਹੂੰ ਅੱਛਾ ਕਿੰਨੇ ਦੀ ਦੇ ਦਈਏ ਸਕਦੇ ਬਈ ਇਹ?
ਹਾਂਜੀ, ਮੁੱਲ ਤਾਂ ਇਹਦਾ ਜੀ ਪਝੱਤਰ ਕਰਦੇ ਆ।
ਹਾਂ ਇਹ ਕਿੰਨੇ ਦੀ? ਮੁੱਲ ਪਝੱਤਰ ਦੇਣੀ, ਹਾਂ ਨਾ ਇਹਦਾ ਕਾਟਾ ਬਾਟਾ।
ਹਾਂ ਹਾਂ, ਨਾ ਕਾੜਾ ਬੜਾ ਥੋੜੀ ਫਿੱਕੀ ਪੈਂਹਠ ਦੀ ਦੇ ਦਾਂਗੇ।
ਬਸ ਠੀਕ ਆ ਬਈ। ਜੇ ਯਾਰ ਗੱਲ ਮੁਕਾ, ਇੱਕ ਲੱਖ ਪੱਚੀ ਹਜ਼ਾਰ ਦਾ ਜੋੜਾ ਬਣ ਗਿਆ ਹਨਾ, ਤੇ ਬਸ ਥੋੜਾ ਬਹੁਤਾ ਯਾਰ ਉਹ ਯਾਰ ਛੋਟ ਕਰਦੀ, ਕੋਈ ਵੇਚਣ ਵਾਲੇ ਨੂੰ ਦੇ ਦਈਏ, ਦੋ ਰੁਪਈਏ ਕਮਾ ਲੂਗਾ, ਫੇਰ ਆ ਜਾਊਗਾ ਆਪਣੇ ਕੋਲੇ।
ਹਾਂ, ਹੋਈ ਹੋਈ। ਹਾਂ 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 ਹਾਂ, ਕਰ ਦਾਂ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਕੋਈ ਚੱਲ ਕੋਈ ਨਹੀਂ, ਫਿਰ ਕੀ ਆ।
ਹਾਂ ਨਗਦ ਰੁਪਈਏ ਹੋ ਜਾਣਗੇ ਆਪਾਂ ਨੂੰ ਬਾਈ।
ਹਾਂ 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 ਹਾਂ,
ਤੇ ਆਹ ਲੈ ਮਿੱਤਰੋ ਤੋਹਫਾ ਦੋਵੇਂ ਭਾ ਬਾਈ ਬਿਲਕੁਲ ਲੋਟ, ਤਸੱਲੀ ਫਿਰ ਵੀ ਕਰਨੀ ਤੁਹਾਡਾ ਫਰਜ਼ ਬਣਦਾ, ਪਰ ਦੁੱਧ ਚੋ ਕੇ ਤੋਲ ਕੇ ਲਿਜਾਇਆ ਜੇ।
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਤਾਂ ਹਾਂ ਚੋਈ ਚੋਈ।
ਵੱਛੀਆਂ ਇੱਕ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਜੋੜਾ, ਪਰਲੀ ਮਿਲ ਜੂਗੀ ਬਈ ਮੁੱਲ ਸੱਤਰ ਬਾਹਠ ਹਜ਼ਾਰ ਦੀ ਤੇ ਉਰਲੀ ਦਾ ਮੁੱਲ ਪਝੱਤਰ ਮਿਲ ਜੂਗੀ ਪੈਂਹਠ ਹਜ਼ਾਰ ਦੀ, ਹੈ ਨਾ ਜੀ?
ਹਾਂ ਹਾਂਜੀ ਹਾਂਜੀ।
ਨੰਬਰ ਸੁਖਦੇਵ ਬਾਈ ਕਿੰਨਾ ਆ ਗਿਆ?
ਮੇਰਾ ਨੜਿਨਵੇਂ ਇੱਕ ਸੰਤਾਲੀ ਅੜਤਾਲੀ ਛੇ ਸੌ ਪੰਜਾਹ।
ਨੜਿਨਵੇਂ ਇੱਕ ਸੰਤਾਲੀ ਅੜਤਾਲੀ ਛੇ ਸੌ ਪੰਜਾਹ, ਨੜਿਨਵੇਂ ਇੱਕ ਸੰਤਾਲੀ ਅੜਤਾਲੀ ਛੇ ਸੌ ਪੰਜਾਹ, ਇਹ ਨੰਬਰ ਤੇ ਕਰਨੀ ਹੈ ਬਾਈ ਤੁਸੀਂ ਗੱਲਬਾਤ।
ਹਾਂ ਹਾਂ, ਛੇ ਸੌ ਪੰਜਾਹ, ਹਾਂਜੀ। ਹਾਂ,
ਜਦੋਂ ਤੁਸੀਂ ਕੋਟ ਕਰੋੜ ਕਾਲਾ ਪਿੰਡ ਦੇ ਵਿੱਚ ਆ ਗਏ, ਵੱਡੇ ਹਾਈਵੇ ਦੇ ਉੱਤੇ ਤੁਸੀਂ ਕਿਸੇ ਪਾਸੇ ਨਹੀਂ ਮੁੜਨਾ ਬਾਈ, ਬਸ ਸਿੱਧੀ ਉੱਤੇ ਹੀ ਸੜਕ ਦੇ ਨਾ, ਕਹਿਣ ਤੋਂ ਭਾਵ ਜਿਹੜਾ ਨਾਲ ਫੁੱਟਬਾਲ ਬਣਿਆ ਹੁੰਦਾ, ਉਹ ਬਾਈ ਹੁਣਾਂ ਨੇ ਮਾੜਾ ਘਰ ਦੇ ਥੋੜਾ ਜਿਹਾ ਟੁੱਟਿਆ ਹੋਇਆ, ਉੱਥੋਂ ਦੀ ਲੰਘ ਕੇ ਸਿੱਧਾ ਘਰ ਆ। ਜੇ ਫਿਰ ਵੀ ਨਾ ਪਤਾ ਲੱਗੇ ਤੇ ਵੱਡੀ ਕਰੀਮ ਕਲਰ ਦਾ ਬਾਈ ਹੁਣਾਂ ਦਾ ਗੇਟ ਆ ਬਾਈ। ਤੇ ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ, ਕੋਈ ਗੱਲ ਨਹੀਂ, ਤੁਸੀਂ ਆਓ ਸਹੀ, ਬਾਈ ਬਾਹਰ ਆ ਜਾਊਗਾ, ਤੁਹਾਨੂੰ ਅੱਗੋਂ ਕੈਚ ਕਰ ਲੂਗਾ।
ਨਹੀਂ ਹੈਗਾ, ਹੈਗਾ ਹੀ ਆ।
ਨੰਬਰ ਸਕਰੀਨ ਤੇ ਆ, ਪਿੰਡ ਕੋਟ ਕਰੋੜ ਕਲਾ।
ਨਹੀਂ ਨਹੀਂ।